ਜੀ ਨਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਕਾ ਹਾਂਜੀ ਚਾਹ ਕੂਤਰ ਦਿੰਦਾ ਪੈਸੇ ਚਾ ਮੈਂ ਦਿੰਦਾ ਪੈਸੇ ਠੀਕ ਆ ਸਟਾਮ ਭਰਾਲੋ ਜੇ ਸਰਪੰਚ ਬਣ ਗਿਆ 20 ਕਿੱਲੇ ਨਹਿਰਾਂ ਵਾਲਾਂ ਨੂੰ ਮੈਂ ਦਊ 35 ਤਾੜੀਆਂ ਵਾਲੇ ਬੁਰਨਾਸ ਤੇ ਕੀ ਐਲਾਨ ਕਰਦਾ ਤੂੰ ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਹਿੰਨੇ ਪੁੱਛਿਆ ਵੀ ਪਾਣੇ ਰੋਟੀ ਖਾਂਦੀਆਂ ਕਿ ਨਹੀਂ ਕੱਦ ਸਹੀ ਆ ਗੱਲ ਸਹੀ ਦੁਨੀਆ ਤੇ ਇੱਕ ਸ਼ੂਟ 1100 ਰੁਪਇਆ ਮੇਰੇ ਲਈ ਜਿੱਦਣ ਬੋਟ ਪਾਉਣ ਆਉਣਗੇ ਇੱਕ ਇੱਕ ਸ਼ੂਟ ਬੂਟ ਪੂਰ ਸਿਆਲਾ ਹੀ ਹਾਂ ਇੱਕ ਸ਼ੂਟ 1100 ਦਾ ਪੈਣਾ ਆਹ ਦੀ ਪਸੰਦ ਦੇ ਪਾ ਲੈਣੀ ਇੱਕ ਇੱਕ ਡਬਲ ਬੈੱਡ ਵਾਲਾ ਇੱਕ ਡਬਲ ਬੈੱਡ ਵਾਲਾ ਕੰਬਲ ਦਊਂਗਾ ਭਾਈ ਨਾਂਗੇ ਲਾ ਲਾਂ ਚਾਂਦੀ ਆ ਇਹ ਹੈ ਭਾਈ ਜੀ ਤੇ ਜਵਾਕਾਂ ਆਸ ਤੇ ਭਾਈ ਜੀ ਵਰਦੀ ਸਪੈਸ਼ਲ ਰੰਗੀ ਜਾਂਦੇ ਆ ਪਾਵਾ ਦੀ ਆਦੇ ਪੱਲੋ ਲਾਵਾਂ ਆਟੋ ਲਾਵਾਂ ਵੈਨ ਲਾਵਾਂ ਸਹੀ ਹੈ ਸਹੀ ਹੈ ਕਿਆ ਬਾਤ ਹੈ ਠੀਕ ਆ ਕਹਿ ਦੀ ਉਹਨੇ ਭੇਜਦਾ ਤੜਕ ਕਾਲੀ ਪਾਰਟੀ ਜਲਦੀ ਉੱਠਦਾ ਬਾਈ ਜੀ ਪਾਵਾ ਦੀ ਰੋਜੀ ਨੇ ਮੈਨੂੰ ਫੰਡ ਦਿੱਤਾ ਜਾਂ ਨਹੀਂ ਦਿੱਤਾ ਉਤਰ ਨੂੰ ਕਹਿੰਦੀ ਚਾ ਤੂੰ ਉੱਡਿਆ ਚਾ ਮੈਂ ਤੇਰਾ ਮੁੰਡਾ ਉੱਡੂ ਆ 8000 ਰੁਪਇਆ ਠੀਕ ਹੈ ਤਨਖਾ ਜੇ ਡੀਸੀ ਨੇ ਸੈਨ ਨਾ ਕੀਤੇ ਚੋਣ ਕਮਿਸ਼ਨ ਕੋਲੇ ਲੈ ਕੇ ਜਾਊਂਗਾ ਪੈਸਾ ਤਾਂ ਹੀ ਪਾਵਰ ਹੈ ਹੀ ਯਾਰ ਪਾਵਰ ਬਈ ਪਾਵਰ ਕੱਟ ਦੇਖੋ ਮੰਗੇ ਆ ਬੰਦੇ ਦਾ ਹੈਂਡੀਕੈਟ ਬੰਦਾ ਉਥੇ ਪਰਚੀਆਂ ਕੱਟਣ ਵਾਲੇ ਜ਼ਿਮੀਂਦਾਰਾਂ ਦੇ ਸ਼ੋਰ ਲੱਗੇ ਆ ਤੇ ਕੀ ਗੱਲ ਆ ਇਹਨਾਂ ਦੀ ਹਾਂ ਇਹਨਾਂ ਦੇ ਰੋਟੀ ਨਹੀਂ ਭਗਦੀ ਵਿਚਾਰਾਂ ਦੀ ਇੱਕ ਟਾਈਮ ਦੀ ਭਗਦੀ ਇੱਕ ਦੀ ਨਹੀਂ ਭਗਦੀ ਡੀਸੀ ਨੇ ਸੈਨ ਨਾ ਕੀਤੇ ਤਾਂ ਡੀਸੀ ਬਾਹਰ ਹੋਊਗਾ ਤੜਕੇ ਠੀਕ ਆ ਬਾਈ ਟਰੈਕਟਰ ਦਾ ਮੁੰਡਾ ਬਈ ਹਰਜੀਤ ਸਿੰਘ ਮੇਰਾ ਨਾਂ ਉਰਫ ਮੰਗਾ ਨਹਿਰ ਵਾਲਾਂ ਦੇ ਭਰਾਵਾਂ ਦੇ ਨਾਲ ਸੰਜੋਗ ਨਾਲ ਖੜਾ ਨਹਿਰ ਤੇ ਬਈ ਜਿਹੜੀ ਨਹਿਰ ਬਣ ਰਹੀ ਹੈ ਨਾ ਉਹ ਵਿਚਾਰਾਂ ਦਾ ਕੀ ਕਸੂਰਾ ਅੱਜ ਦੇ ਨਹੀਂ ਉਹ ਕਿੰਨੇ ਸਾਲਾਂ ਤੋਂ ਵੋਟਾਂ ਪਾ ਰਿਹਾ ਕਦੇ ਵੜਿੰਗਪਿੰਡ ਧਿਆਨ ਮਾਰ ਕੇ ਵੇਖਿਆ ਕਦੇ ਰਾਜ ਨਹੀਂ ਬਈ ਨਹਿਰ ਵਾਲਾਂ ਦਾ ਮੈਂ ਕੋਈ ਹੱਲ ਕਰਾ ਮੇਰਾ ਹੱਥ ਬੰਨ ਕੇ ਬੇਨਤੀ ਹੈ ਵੀਰੇ ਐਮਪੀ ਆਹੋ ਚਲੋ ਠੀਕ ਆ ਵੀ ਸਾਡਾ ਜ਼ਿਲ੍ਹਾ ਨਹੀਂ ਪੈਂਦਾ ਉਹਦੇ ਚ ਕੋਈ ਚੱਕਰ ਵਾਲੀ ਗੱਲ ਨਹੀਂ ਮੀਨ ਗੱਲ ਇਹ ਜਿਹੜੇ ਮੈਂ ਵਾਅਦੇ ਕੀਤੇ ਰਾਤ ਉਹਨਾਂ ਤੇ ਨਿਭੂਗਾ ਭਾਵੇਂ ਸਟਾਮ ਲੈ ਕੇ ਬਈ ਅੱਜ ਲਿਖ ਲੋ ਕੀ ਵਾਅਦੇ ਕੀ ਸੀ ਕੀ ਵਾਅਦੇ ਬਈ ਜੀ 1100 ਰੁਪਿਆ ਇੱਕ ਸ਼ੂਟ ਨਾਲ ਡਬਲ ਬੈੱਡ ਦਾ ਕੰਬਲ ਬੱਚਿਆਂ ਵਾਸਤੇ ਜਿਹੜੇ ਨਹਿਰ ਤੋਂ ਵਿਚਾਰੇ ਬੱਚੇ ਜਾਂਦੇ ਆ ਚਵੇਲ ਵਾਲੀ 2.5 ਕਿਲੋਮੀਟਰ ਬਾਅਦ ਪੈਂਦਾ ਸਕੂਲ ਤੇ ਬੱਚੇ ਅੱਧੇ ਰਹਿ ਜਾਂਦੇ ਤੇ ਕਿੱਟ ਇੰਨੀ ਭਾਰੀ ਹੁੰਦੀ ਆ ਉਹਨਾਂ ਨੂੰ ਮੈਂ ਸਪੈਸ਼ਲ ਆਪ ਦੇ ਵੱਲੋਂ ਭੌਂਦੀ ਵੇਣ ਦਵਾ ਤੇ ਭੌਂਦੀ ਕੋਈ ਗੱਡੀ ਢਾਕੇ ਦਵਾ ਤੇ ਤੀਜਾ ਨੰਬਰ ਬਾਈ ਜੀ ਮੇਰਾ ਇਹੇ ਆ ਨਹਿਰਾ ਵਾਲਿਆਂ ਨੂੰ ਮੈਂ ਪੰਜ-ਪੰਜ ਮੜਲੇ ਜਗ੍ਹਾ ਦਊਂਗਾ ਮੇਰੇ ਕੋਲੇ 12 ਮੜਲੇ ਆ ਦੇ ਸਵੇਜ ਜਗਾ ਪਈ ਆ ਜਿਹੜਾ ਘਰ ਕਹਿੰਦਾ ਆ ਕੇ ਲੈ ਲੈ ਅੱਜ ਹੀ ਆਜੇ ਰਾਮਦਾ ਹਮਾ ਜੇ ਮੈਂ ਬਾਤ ਇਹ ਤੋਂ ਮੁਕਰਾਂ